ਅੱਜ ਪਟਿਆਲਾ ਦੇ ਫਿਜ਼ੀਕਲ ਕਾਲਜ ਦੇ ਸਟੂਡੈਂਟਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕਾਲਜ ਦੇ ਬਾਹਰ ਮੈਨੇਜਮੈਂਟ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਦੱਬ ਕੇ ਨਾਅਰੇਬਾਜ਼ੀ ਵੀ ਕੀਤੀ ਹੈ ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਮਿਰ ਜੀ ਉਹਦਾ ਕਾਰਨ ਇਹ ਆ ਵੀ ਸਾਡੇ ਕਾਲਜ ਦੀਆਂ ਕਈ ਸਟੂਡੈਂਟ ਨੂੰ ਪ੍ਰੋਬਲਮ ਆ ਰਹੀਆਂ ਨੇ ਵੀ ਜਿਵੇਂ ਸਾਡਾ ਬੈਡਮਿੰਟਨ ਹਾਲ ਆ ਬਾਕਸਿੰਗ ਹਾਲ ਆ ਜਿਮ ਵਾਸ਼ਰੂਮ ਆ ਜਾਂ ਵਹੀਕਲ ਰਿਲੇਟਡ ਉਹ ਕਈ ਦਿੱਕਤਾਂ ਨੇ ਕਾਲਜ ਦੀਆਂ ਵੀ ਬੱਚੇ ਲਗਾਤਾਰ ਕਹਿ ਰਹੇ ਆ ਵੀ ਉਹਨਾਂ ਦਾ ਕੋਈ ਹੱਲ ਨਹੀਂ ਹੋ ਰਿਹਾ ਸਭ ਤੋਂ ਪਹਿਲਾਂ ਸਾਡੀ ਬੈਡਮਿੰਟਨ ਹਾਲ ਦਾਗਾ ਵੀ ਬੈਡਮਿੰਟਨ ਹਾਲ ਚ ਅਕੈਡਮੀ ਚਲਾਈ ਜਾ ਰਹੀ ਆ ਤੇ ਜਿਹੜੇ ਕਾਲਜ ਦੇ ਸਟੂਡੈਂਟ ਆ ਉਹਨਾਂ ਨਾਲ ਉਹਨਾਂ ਦਾ ਮਤਲਬ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਪਹਿਲਾਂ ਉੱਥੇ ਸਾਨੂੰ ਜਦੋਂ ਕੋਰਟ ਮਿਲਿਆ ਤਾਂ ਕੋਚ ਦੁਆਰਾ ਵੀਡੀਓ ਬਣਾਈ ਗਈ ਆ ਕੁੜੀਆਂ ਖੇਡ ਰਹੀਆਂ ਸੀ ਜੋ ਵੀ ਖੇਡ ਰਹੇ ਸੀ ਬੱਚੇ ਖੇਡ ਰਹੇ ਸੀ ਉੱਥੇ ਵੀ ਉਹਦਾ ਕੋਈ ਮਤਲਬ ਨਹੀਂ ਬਣਦਾ ਸੀਗਾ ਜਦੋਂ ਆਪਦੇ ਬੱਚੇ ਖੇਡ ਰਹੇ ਸੀ ਉਦੋਂ ਵੀਡੀਓ ਨਹੀਂ ਬਣਾਈ ਬਾਅਦ ਚ ਵੀਡੀਓ ਬਣਾਈ ਆ ਸਾਡੀ ਪਤਾ ਨਹੀਂ ਕਿਸ ਮੋਟਿਵ ਲਈ ਬਣਾਈ ਆ ਕੁੜੀਆਂ ਖੇਡ ਰਹੀਆਂ ਸੀ ਉੱਥੇ ਸਮੱਸਿਆ ਕੀ ਆ ਰਹੀਓ ਸਮੱਸਿਆ ਉਹਦੇ ਚ ਹੀ ਆ ਰਹੀ ਆ ਵੀ ਸਾਨੂੰ ਕੋਚ ਆ ਜਿਹੜਾ ਉਹ ਤੋਂ ਪਰਮਿਸ਼ਨ ਲੈਣੀ ਪੈ ਰਹੀ ਆ ਸਾਡੇ ਕਾਲਜ ਦੀ ਪ੍ਰਾਪਰਟੀ ਆ ਵੀ ਸਾਨੂੰ ਹੀ ਕਿਉਂ ਪਰਮਿਸ਼ਨ ਲੈਣੀ ਪੈ ਰਹੀ ਆ ਕਾਲਜ ਦੇ ਸਟੂਡੈਂਟ ਨੂੰ ਵੀ ਕਾਲਜ ਦੀ ਪ੍ਰਾਪਰਟੀ ਆ ਕਾਲਜ ਦਾ ਗਰਾਊਂਡ ਆ ਕਾਲਜ ਦੇ ਬੱਚਿਆਂ ਨੂੰ ਹੀ ਉੱਥੇ ਨਹੀਂ ਖੇਡਣ ਦਿੱਤਾ ਜਾ ਰਿਹਾ ਉਹ ਜਿਹੜਾ ਕੋਚ ਆ ਜਾਂ ਕੁਝ ਵੀ ਉਤਨੀ ਤਾਂ ਉਹ ਤੇ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਸਪੈਸ਼ਲ ਸ਼ੂਜ਼ ਲੈ ਕੇ ਆਓ ਐਦਾਂ ਕਰੋ ਐਦਾਂ ਕਰੋ ਬੱਚੇ ਕੋਚ ਅੰਡਰ ਨਹੀਂ ਪ੍ਰੈਕਟਿਸ ਕਰਨਾ ਚਾਹੁੰਦੇ ਆ ਆਪਣੀ ਮਰਜ਼ੀ ਨਾਲ ਆ ਉਹਨਾਂ ਨੂੰ ਤੇ ਐਂਟਰੀ ਨਹੀਂ ਦਿੱਤੀ ਜਾ ਰਹੀ ਹਾਂਜੀ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਨੇ ਸਾਨੂੰ ਐਪਲੀਕੇਸ਼ਨਾਂ ਦੇ ਕੇ ਪਰਮਿਸ਼ਨ ਲੈਣੀ ਪੈ ਰਹੀ ਹੈ ਫਿਰ ਵੀ ਉਹਦਾ ਕੋਈ ਪੱਕਾ ਸੋਲੂਸ਼ਨ ਨਹੀਂ ਹੋ ਰਿਹਾ ਵੀ ਸਾਡੀ ਮੰਗ ਇਹ ਆ ਵੀ ਸਾਨੂੰ ਹੀ ਕਾਲਜ ਦਾ ਪ੍ਰਾਪਰਟੀ ਆ ਕਾਲਜ ਦੇ ਬੱਚਿਆਂ ਨੂੰ ਕਿਉਂ ਪਰਮਿਸ਼ਨ ਲੈਣੀ ਪੈ ਰਹੀ ਹੈਗੀ ਬਾਕਸਿੰਗ ਹਾਲ ਦੀ ਜਿਹੜੀ ਸਾਡੀ ਪਰਮਿਸ਼ਨ ਸੀਗੀ ਬਾਕਸਿੰਗ ਹਾਲ 'ਚ ਉਹ ਤੇ ਕਿਸੇ ਨੂੰ ਐਂਟਰੀ ਨਹੀਂ ਹੋਣ ਦਿੱਤਾ ਜਾ ਰਿਹਾ ਬਾਕਸਿੰਗ ਹਾਲ ਦੀ ਸਾਨੂੰ ਪ੍ਰੋਬਲਮ ਆ ਰਹੀ ਹੈਗੀ ਉਸ ਤੋਂ ਬਾਅਦ ਜੇ ਕੋਈ ਬੱਚਾ ਉੱਥੇ ਐਂਟਰ ਹੁੰਦਾ ਨਹੀਂ ਉਹਨਾਂ ਨੂੰ ਜਿਹੜਾ ਕੋਚ ਅੰਦਰ ਪ੍ਰੈਕਟਿਸ ਕਰੂਗਾ ਉਹੀ ਜਾਊਗਾ ਅੱਧੇ ਬੱਚਿਆਂ ਨੇ ਈਵਨ ਕਿ ਬਾਕਸਿੰਗ ਔਰ ਕਦੋਂ ਦਾ ਬਣਿਆ ਦੇਖਿਆ ਤੱਕ ਨੀ ਅੰਦਰ ਉਹਨਾਂ ਨੂੰ ਜਾਣ ਤੱਕ ਨਹੀਂ ਦਿੱਤਾ ਗਿਆ ਜਿਮ ਬਣਿਆ 1 ਮਹੀਨਾ ਜਿਮ ਖੁੱਲਦੀ ਆ ਉਸ ਤੋਂ ਬਾਅਦ ਬੰਦ ਹੋ ਗਈ ਆ ਕਾਲਜ ਦੇ ਬੱਚਾ ਨੂੰ ਜਿਮ ਨਹੀਂ ਲਾਉਣ ਦਿੱਤੀ ਜਾ ਰਹੀ ਉਸ ਤੋਂ ਬੰਦ ਹੀ ਰਹਿੰਦੀ ਆ ਜਿਮ ਕਦੇ ਕਹਿੰਦਾ ਕੁਝ ਕਦੇ ਕੁਝ ਉਹਦਾ ਕੋਈ ਪੱਕਾ ਸਾਡਾ ਸੋਲੂਸ਼ਨ ਨਹੀਂ ਹੋ ਰਿਹਾ ਅਸੀਂ ਬਹੁਤ ਵਾਰੀ ਪਰਮਿਸ਼ਨ ਲੈ ਚੁੱਕੇ ਆ ਦੱਸ ਚੁੱਕੇ ਆ ਉਹਦਾ ਕੋਈ ਸਾਡਾ ਹੱਲ ਨਹੀਂ ਹੋਇਆ ਕਾਲਜ ਮੈਨੇਜਮੈਂਟ ਨੂੰ ਅਸੀਂ ਬਹੁਤ ਵਾਰੀ ਐਪ ਕੱਲੇ ਕਾਲਜ ਸਟੂਡੈਂਟ ਦੇ ਵਹੀਕਲ ਜਿਹੜੇ ਪਾਰਕਿੰਗ 'ਚ ਲੱਗਦੇ ਆ ਉਹਨਾਂ ਦੇ ਵਹੀਕਲ ਵੰਦਾਗੇ ਉਸ ਤੋਂ ਬਾਅਦ ਜਿਹੜੇ ਅਕੈਡਮੀ ਵਾਲੇ ਬੱਚੇ ਆ ਜਾਂ ਬਾਹਰ ਦੇ ਬੱਚੇ ਆ ਰਹੇ ਆ ਆਊਟਸਾਈਡਰ ਉਹਨਾਂ ਦੇ ਸਾਰਿਆਂ ਦੇ ਵਹੀਕਲ ਅੰਦਰ ਘੁੰਮਦੇ ਆ ਕਿਸੇ ਬੱਚੇ ਦਾ ਕੋਈ ਹਾਦਸਾ ਹੋ ਗਿਆ ਅੰਦਰ ਗੱਡੀਆਂ ਲੈ ਕੇ ਜਾ ਰਹੇ ਆ ਕੁਝ ਵੀ ਆ ਰਹੇ ਆ ਉਹਨਾਂ ਦੇ ਵਹੀਕਲ ਕਿਉਂ ਨਹੀਂ ਪਾਰਕਿੰਗ 'ਤੇ ਲੱਗੇ ਲੱਗਣ ਲੱਗ ਰਹੇ ਭਾਈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਆਮਨ ਸ਼ਰਮਾ ਹਾਂ ਭਾਈ ਕੀ ਕਾਲਜ ਦੇ ਬੱਚਾ ਦਰਨਾ ਪ੍ਰਦਰਸ਼ਨ ਕਰ ਰਹੇ ਕੀ ਕਾਰਨ ਕਿ ਮੁਜ਼ਰਰ ਸਾਡੀ ਨਾ ਮਤਲਬ ਬਹੁਤ ਤਕਸ਼ਾਈ ਹੋ ਰਹੀ ਹੈ ਸਾਡੇ ਜਿਹੜੇ ਵੀ ਸਟੂਡੈਂਟ ਆ ਕਾਲ ਤੇ ਸਾਡੀ ਥੋੜੀ ਚਾਰ ਪੰਜ ਡਿਮਾਂਡਾਂ ਨੇ ਇਹ ਤਾਂ ਕਰਕੇ ਅਸੀਂ ਇੱਥੇ ਬਾਹਰ ਤਰਨਾ ਲਾਇਆ ਹੋਇਆ ਸਭ ਤੋਂ ਪਹਿਲੀ ਡਿਮਾਂਡ ਹੈ ਸਾਡੀ ਬੈਡਮਿੰਟਨ ਹਾਲ ਆਈ ਕਾਲਜ ਦੇ ਅੰਦਰ ਕਾਲਜ ਦੇ ਅੰਦਰ ਉੱਥੇ ਨਾ ਅਕੈਡਮੀ ਚੱਲ ਰਹੀ ਹੈ ਬੈਡਮਿੰਟਨ ਤੇ ਜਿਹੜੇ ਉਧਰ ਦੇ ਬੱਚੇ ਆ ਜਾਂ ਕੋਚ ਆ ਇਕੱਲੇ ਉਹ ਪ੍ਰੈਕਟਿਸ ਕਰ ਰਿਹਾ ਉਧਰ ਜਿਹੜੇ ਸਾਡੇ ਕਾਲਜ ਦੇ ਸਟੂਡੈਂਟ ਆ ਜਾਂ ਜਿਹੜੇ ਹੋਰ ਮਤਲਬ ਪ੍ਰੈਕਟਿਸ ਕਰਨਾ ਚਾਹੁੰਦੇ ਆ ਇੱਥੇ ਜਿਹੜੇ ਬੱਚੇ ਆ ਉਹਨਾਂ ਨੂੰ ਇੱਥੇ ਪੜ੍ਹਨ ਨਹੀਂ ਦਿੰਦੇ ਅੰਦਰ ਕਹਿੰਦੇ ਜਾਂ ਤਾਂ ਤੁਸੀਂ ਆਪਣੇ ਸ਼ੂਜ਼ ਬਦਲ ਕੇ ਆਓ ਜਿਹੜੇ ਬੈਡਮਿੰਟਨ ਮੈਟ ਲੱਗੇ ਹੋਏ ਕਹਿੰਦੇ ਉਹਦੇ ਉੱਪਰ ਆਪਣੇ ਸ਼ੂਜ਼ ਬਦਲ ਕੇ ਆਓ ਜਾਂ ਕਹਿੰਦੇ ਤੁਸੀਂ ਜੁੱਤੇ ਕੱਢ ਕੇ ਆਪਣਾ ਉਹ ਕਰੋ ਜਿਹੜਾ ਵੀ ਤੁਸੀਂ ਆਪਣਾ ਖੇਡਣਾ ਉਹ ਆਪਣਾ ਇਹ ਕਰਦੇ ਜਦੋਂ ਸਾਡੀ ਐਕਟੀਵਿਟੀ ਹੁੰਦੀ ਸ਼ਾਮ ਨੂੰ ਉਹ ਬੰਦ ਕਰ ਦਿੰਦੇ ਆ ਉਹਨੂੰ ਕੋਰਟ ਨੂੰ ਹੀ ਕਹਿੰਦੇ ਇੱਥੇ ਐਂਟਰੀ ਨਹੀਂ ਹੈਗੀ ਤੁਹਾਡੀ ਉਸ ਤੋਂ ਬਾਅਦ ਜਿਹੜੇ ਸਾਡੇ ਵਹੀਕਲ ਆ ਸਰ ਜਿਹੜੇ ਕਾਲਜ ਦੇ ਸਟੂਡੈਂਟ ਆ ਉਹਨਾਂ ਦੇ ਵਹੀਕਲ ਤਾਂ ਇੱਥੇ ਪਾਰਕਿੰਗ ਚ ਲਵਾ ਦਿੰਦੇ ਬਾਹਰ ਹੀ ਤੇ ਜਿਹੜੇ ਬਾਕੀ ਆਊਟਸਾਈਡਰ ਬੈਡਮਿੰਟਨ ਵਾਲੇ ਬੱਚੇ ਆ ਕੋਚ ਆਏ ਆ ਉਹਨਾਂ ਦੇ ਪੇਰੈਂਟਸ ਆ ਉਹ ਤੋਂ ਬਾਅਦ ਜਿਹੜੀ ਯੂਨੀਵਰਸਿਟੀ ਆ ਜਿੱਥੇ ਜਿਹਦੇ ਅੰਡਰ ਕਾਲਜ ਆ ਉਹਨਾਂ ਦੇ ਬੱਚੇ ਆ ਸਾਰੇ ਉਹ ਸਾਰੇ ਅੰਦਰ ਆਪਣੇ ਵਹੀਕਲ ਲੈ ਕੇ ਜਾਂਦੇ ਸਿਰੇ ਉਹਨਾਂ ਨੇ ਐ ਕਰਖੇ ਜਿਵੇਂ ਉਧਰ ਪਾਰਕਿੰਗ ਹੋਵੇ ਉਧਰ ਇੱਕ ਦੋ ਵਾਰ ਤਾਂ ਸਾਡੇ ਬੱਚੇ ਬਚੇ ਆ ਉਹਨਾਂ ਦੇ ਮਤਲਬ ਸੱਟ ਲੱਗਣ ਲੱਗੀ ਸੀ ਉਹ ਕਈ ਜਣੇ ਇਹੋ ਜਿਹੇ ਹੁੰਦੇ ਜਿਹੜੇ ਬਹੁਤ ਤੇਜ਼ ਲੈ ਕੇ ਜਾਂਦੇ ਉਹਧਰ ਵਹੀਕਲ ਇੱਕ ਦੋ ਵਾਰ ਬੱਚੇ ਬਚਦੇ ਬਚਦੇ ਰਹਿ ਗਏ ਸਾਡੀ ਐਕਟੀਵਿਟੀ ਹੁੰਦੀ ਉਧਰ ਤੇ ਉਸ ਤੋਂ ਬਾਅਦ ਸਾਡੇ ਇੱਕ ਬਾਕਸਿੰਗ ਹਾਲ ਆਈ ਇੱਧਰ ਉਧਰ ਇਕੱਲੇ ਨਾ ਕੋਚ ਦੇ ਅੰਡਰ ਜਿਹੜੇ ਬੱਚੇ ਕੰਮ ਕਰਦੇ ਮਤਲਬ ਪ੍ਰੈਕਟਿਸ ਕਰਦੇ ਆ ਉਹਨਾਂ ਨੂੰ ਇਕੱਲੇ ਨੂੰ ਪ੍ਰੈਕਟਿਸ ਕਰਨ ਦਿੰਦੇ ਹੋਰ ਗੇਮ ਵਾਲੇ ਜਿਵੇਂ ਉਹਦੇ ਨਾਲ ਦੀ ਗੇਮ ਹੈ ਜਿਵੇਂ ਬੂਸ਼ ਹੋਊਗੀ ਟਾਈ ਕਮਾਂਡੋ ਹੋਊਗੀ ਡੰਮੀ ਬਣੇ ਹੋਏ ਉਧਰ ਉਹਨਾਂ ਨੂੰ ਪ੍ਰੈਕਟਿਸ ਹੀ ਨਹੀਂ ਕਰ ਦਿੰਦੇ ਇੱਕ ਦਵਾਰ ਗਏ ਉਹਨਾਂ ਨੂੰ ਉਸੇ ਟੈਂਪ ਪਹਜਾ ਦਉਂ ਕਹਿੰਦਾ ਇਹ ਤਾਂ ਇਕੱਲਾ ਬਾਕਸਿੰਗ ਹਾਲ ਆ ਇਧਰ ਨਾ ਤਾਂ ਦੂਜੇ ਬੱਚੇ ਆਣਗੇ ਨਾ ਜਿਨ੍ਹਾਂ ਨੇ ਗੇਮ ਕਰਨੀ ਆ ਕੋਈ ਵੀ ਕਰਨੀ ਆ ਆਪਣਾ ਬਾਹਰੋਂ ਆਓ ਇਹੋ ਜਿਹਾ ਵਤੀਰਾ ਫੋਨ ਚੁੱਕ ਰਿਹਾ ਯਾਰ ਤੁਸੀਂ ਕੋਲੇ ਪੜ ਰਹੇ ਹੋ ਫਿਰ ਵੀ ਇਹੋ ਜਿਹਾ ਉਹ ਹੀ ਤਾਂ ਮੇਨ ਗੱਲ ਹੈ ਸਾਨੂੰ ਸਮਝ ਹੀ ਨਹੀਂ ਆ ਰਹੀ ਕਿ ਸਾਡੇ ਨਾਲ ਕਾਹਤੋਂ ਹੋ ਰਿਹਾ ਤਾਂ ਹੀ ਤਾਂ ਅਸੀਂ ਬਾਹਰ ਖੜੇ ਆ ਅੱਜ ਕੋਈ ਕੰਪਲੇਂਟ ਕੋਈ ਬੈਠ ਕੇ ਆਉਂਗਾ ਟੇਬਲ 'ਤੇ ਗੱਲ ਕਰੀਏ ਓਨ ਦਾ ਟੇਬਲ ਅਸੀਂ ਅਜੇ ਸੁਪਰਡੈਂਟ ਨਾਲ ਗੱਲ ਕੀਤੀ ਆ ਹੁਣ ਦੱਸਿਆ ਉਹਨਾਂ ਨੂੰ ਉਹ ਕਹਿੰਦੇ ਵੀ ਯਾ ਤਾਂ ਤੁਹਾ ਅਸੀਂ ਕਹਿਆ ਵੀ ਸਾਡੀ ਗੱਲ ਪ੍ਰਿੰਸੀਪਲ ਸਰ ਨਾਲ ਕਰਾ ਦਿਓ ਅਸੀਂ ਸਿੱਧੀ ਉਹਨਾਂ ਨਾਲ ਗੱਲ ਕਰਨੀ ਆ ਉਹ ਜਦੋਂ ਸਾਡੇ ਨਾਲ ਗੱਲ ਕਰ ਲੈਣਗੇ ਅਸੀਂ ਉਹਨਾਂ ਨੂੰ ਸਾਰੇ ਆਪਣੇ ਦੁੱਖ ਸੁਣਾ ਦਾਂਗੇ ਜਿਹੜੇ ਵੀ ਹੈਗੇ ਆਈ ਉਸ ਤੋਂ ਬਾਅਦ ਜੋ ਵੀ ਹੱਲ ਹੋਊਗਾ ਦੇਖਿਆ ਜਾਊਗਾ